ਹੈਲੋ, ਹਾਂਜੀ ਬਾਈ ਜੀ। ਬਾਈ ਜੀ, ਕੈਮਰੇ ਲਾਉਣੇ ਆਪਾਂ ਯਾਰ, ਐਚ ਡੀ ਵਧੀਆ ਹੁੰਦੇ ਨੇ ਕਿ ਆਈ ਪੀ? ਇਹਨਾਂ 'ਚ ਫਰਕ ਕੀ ਹੁੰਦਾ? ਕਿਹੜੀ ਕੁਆਲਿਟੀ ਵਧੀਆ ਹੁੰਦੀ ਆ? ਦੇਖੋ, ਆਹ ਦੋ ਹੀ ਸਵਾਲ ਨੇ। ਪਹਿਲਾਂ ਤਾਂ ਮੇਨ ਇੱਥੋਂ ਹੀ ਆਪਾਂ ਫਸ ਜਾਂਦੇ ਜਦੋਂ ਆਪਾਂ ਕਹਿੰਦੇ ਆ ਯਾਰ ਐਚ ਡੀ ਲਵਾਈਏ ਤਾਂ ਆਈ ਪੀ, ਤੇ ਆਈ ਪੀ ਦੇ ਵਿੱਚ ਆਪਾਂ ਨੂੰ ਬ੍ਰਾਂਡ ਨਹੀਂ ਪਤਾ, ਆਪਾਂ ਨੂੰ ਮਾਡਲ ਨਹੀਂ ਪਤਾ ਕਿਹੜੇ ਵਧੀਆ ਨੇ। ਇੱਥੋਂ ਆਪਾਂ ਫਸ ਜਾਂਦੇ ਆ ਇਦਾਂ ਕਿ ਦੁਕਾਨਦਾਰ ਨੂੰ ਪਤਾ ਲੱਗ ਜਾਂਦਾ, ਇਹਨੂੰ ਪਤਾ ਨਹੀਂ ਕੁਝ ਵੀ, ਇਹਨੂੰ ਆਈ ਪੀ ਦਾ ਨਹੀਂ ਪਤਾ। ਆਈ ਪੀ ਆਪਾਂ ਕਹਿ ਦੇਣਾ ਜੀ ਤੁਹਾਡੇ ਆਈ ਪੀ ਕੈਮਰਾ ਲਾ ਦਾਂਗੇ ਪੰਜ ਮੈਗਾਪਿਕਸਲ, ਤੇ ਉਹ ਕੋਈ ਬ੍ਰਾਂਡ ਦਾ ਦੱਸਦਾ ਨਹੀਂ, ਓਹਲਾ ਰੱਖ ਲੈਂਦਾ। ਉੱਥੋਂ ਹੀ ਆਪਾਂ ਮਾਤ ਖਾਂਦੇ। ਉਹ ਚਾਈਨਾ ਦੇ ਚਾਈਨੀਜ਼ ਜਿਹੜੇ ਅਸੈਂਬਲਡ ਕੈਮਰੇ ਇੱਥੇ ਬਣਦੇ ਨੇ ਪੰਜ ਪੰਜ ਛੇ ਛੇ ਮੈਗਾਪਿਕਸਲ ਦੇ, ਛੇ ਛੇ ਪੰਜ ਪੰਜ ਲਾਈਟਾਂ ਲੱਗੀਆਂ ਹੋਣੀਆਂ। ਉਹ ਜਮਾਂ ਬੇਕਾਰ ਚੀਜ਼ ਆ, ਨਾ ਲਵਾਇਆ ਕਰੋ। ਜੇ ਜੇ ਬਾਹਲਾ ਹੀ ਘੱਟ ਤੁਹਾਡਾ ਬਜਟ ਆ ਨਾ, ਬਾਹਲਾ ਹੀ ਕਹਿ ਦਈਏ ਵੀ ਹਾਂ ਵੀ ਮੇਰਾ ਤਾਂ ਔਖਾ ਹੀ ਆ, ਮੈਂ ਇੰਨੇ ਕੁ ਪੈਸਿਆਂ ਦੇ ਵਿੱਚ ਹੀ ਸਾਰਨਾ, ਫਿਰ ਐਚ ਡੀ ਕੈਮਰੇ ਲਵਾ ਲਓ, ਹਿੱਕਵਿਜ਼ਨ ਦੇ ਲਵਾ ਲਓ, ਦਊਆ ਦੇ ਲਵਾ ਲਓ, ਪਰ ਆਈ ਪੀ ਨਾ ਲਵਾਇਓ। ਦੇਸੀ ਆਈ ਪੀ ਨਾ ਲਵਾਇਓ, ਫਾਇਦਾ ਨਹੀਂ ਕੋਈ। ਉਹਦੇ ਨਾਲੋਂ ਤੁਸੀਂ ਐਚ ਡੀ ਕੈਮਰੇ ਲਗਵਾ ਲਿਓ। ਜੇ ਆਈ ਪੀ ਲਵਾਉਣੇ ਆ ਤਾਂ ਹਮੇਸ਼ਾ ਬ੍ਰਾਂਡ ਦਊਆ, ਯੂ ਐਨ ਬੀ, ਹਿੱਕਵਿਜ਼ਨ। ਆ ਦੇਖੋ ਤੁਹਾਡੇ ਸਾਹਮਣੇ ਵੈਰੀਫੋਕਲ ਕੈਮਰਾ ਆ ਹਿੱਕਵਿਜ਼ਨ ਦਾ। ਐਵੇਂ ਦੀ ਚੀਜ਼ ਜੇ ਤੁਸੀਂ ਚਾਹੁੰਦੇ ਆ, ਇਦਾਂ ਦਾ ਕੰਮ ਕਰਾਉਣਾ ਆ, ਤਾਂ ਤੁਸੀਂ ਮੈਨੂੰ ਫੋਲੋ ਕਰ ਸਕਦੇ ਆ। ਮੇਰਾ ਫੋਨ ਨੰਬਰ ਤੁਹਾਨੂੰ ਸ਼ੇਅਰ ਕੀਤਾ ਆ। ਜਿੱਥੋਂ ਮਰਜ਼ੀ ਕੰਮ ਕਰਾ ਲਿਓ, ਸਲਾਹ ਜ਼ਰੂਰ ਲਿਓ। Thank you.